Sri KartarPur Sahib ਦੇ ਦਰਸ਼ਨ ਦੀਦਾਰ ਨਿਰਵਿਘਨ ਜਾਰੀ ਨੇ, ਪਰ ਪਹਿਲਗਾਮ ਹਮਲੇ ਤੋਂ ਬਾਅਦ ਸੰਗਤ ਦੀ ਆਮਦ ਜ਼ਰੂਰ ਘਟੀ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਸੰਗਤ ਕਰ ਰਹੀ ਹੈ, ਕਿਸੇ ਵੀ ਤਰੀਕੇ ਦੀ ਕੋਈ ਰੋਕ ਨਹੀਂ। ਪਹਿਲਗਾਮ ਹਮਲੇ ਤੇ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਜਾ ਰਿਹਾ ਸੰਗਤ ਦੇ ਵੱਲੋਂ। ਹਾਲਾਤਾਂ ਦੇ ਮੱਦੇਨਜ਼ਰ ਕਈਆਂ ਨੇ ਆਪਣੀ ਯਾਤਰਾ ਰੱਦ ਕਰ ਦਿੱਤੀ। ਬੀਤੇ ਦਿਨ ਚਾਰ ਸੌ ਤਰਾਨਵੇਂ ਦੇ ਵਿੱਚੋਂ ਤਿੰਨ ਸੌ ਤਰੇਹਠ ਯਾਤਰੀਆਂ ਨੇ ਦਰਸ਼ਨ ਦੀਦਾਰ ਕੀਤੇ ਨੇ, ਯਾਨੀ ਕਿ ਸੰਗਤ ਦੀ ਆਮਦ ਜਿਉਂ ਦੀ ਤਿਉਂ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਿਆ, ਕਈ ਲੋਕਾਂ ਦੇ ਵੱਲੋਂ ਆਪਣੀ ਜਿਹੜੀ ਯਾਤਰਾ ਹੈ ਉਹ ਰੱਦ ਕਰ ਦਿੱਤੀ, ਜੋ ਹਾਲਾਤ ਬਣ ਰਹੇ ਨੇ। ਪਰ ਅਜੇ ਵੀ ਕਿਸੇ ਤਰੀਕੇ ਦੀ ਕੋਈ ਰੋਕ ਟੋਕ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰ ਦੇ ਉੱਤੇ ਨਹੀਂ, ਖੁੱਲੇ ਦਰਸ਼ਨ ਦੀਦਾਰ ਨੇ। ਜਿਸ ਤਰੀਕੇ ਦੇ ਨਾਲ ਪਹਿਲਾਂ ਆਮ ਵਾਂਗ ਜਦੋਂ ਹਾਲਾਤ ਸਨ, ਉਸ ਤਰੀਕੇ ਦੇ ਨਾਲ ਸੰਗਤ ਹੁਣ ਵੀ ਦਰਸ਼ਨ ਦੀਦਾਰ ਦੇ ਲਈ ਜਾ ਰਹੀ ਹੈ।
ਕਰਤਾਰਪੁਰ ਸਾਹਿਬ ਬਹੁਤ ਵਧੀਆ ਸ਼ਾਂਤੀਪੂਰਨ ਮਾਹੌਲ ਸੀ ਜੀ। ਸੰਗਤਾਂ 'ਚ ਬਹੁਤ ਉਤਸ਼ਾਹ ਸੀ, ਕੋਈ ਕਿਸੇ ਨੂੰ ਘਬਰਾਹਟ ਨਹੀਂ ਸੀ, ਨਾ ਹੀ ਉੱਥੇ ਕੋਈ ਇੱਦਾਂ ਦੀ ਹਾਲਾਤ ਨਜ਼ਰ ਆਈ ਸਾਨੂੰ।
ਤੁਹਾਡੇ ਮਨ 'ਚ ਕੋਈ ਡਰ ਤਾਂ ਨਹੀਂ ਆਇਆ ਜਿੱਦਾਂ ਕੱਲ੍ਹ ਐਡਾ ਵੱਡਾ ਹਮਲਾ ਹੋਇਆ, ਦੋਵਾਂ ਮੁਲਕਾਂ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਪਿਆ ਸੀ?
ਨਹੀਂ ਨਹੀਂ, ਕੋਈ ਕੋਈ ਡਰ ਨਹੀਂ ਸੀ ਸਾਨੂੰ। ਫੋਨ ਵੀ ਕਾਫੀ ਆਏ ਵੀ ਤੁਸੀਂ ਨਾ ਜਾਓ, ਨਾ ਜਾਓ। ਮੈਂ ਹੈਲਪਲਾਈਨ ਤੋਂ ਪਤਾ ਕਰ ਲਿਆ ਸੀ, ਬਿਲਕੁਲ ਠੀਕ ਠਾਕ ਹੈ, ਕੁਛ ਨਹੀਂ ਹੈ। ਉੱਥੇ ਵੀ ਲੋਕੀ ਬੜੇ ਉਹ ਸੀ, ਸਾਰੇ ਉਤਸ਼ਾਹ ਸੀ।
ਤੇ ਬਹੁਤ ਵਧੀਆ ਦਰਸ਼ਨ ਹੋਏ ਜੀ ਅੱਜ। ਵੈਸੇ ਕੱਲ੍ਹ ਦਾ ਤਾਂ ਰੌਲਾ ਸੀਗਾ ਵੀ ਹੋ ਸਕਦਾ ਵੀ ਸੰਗਤ ਘੱਟ ਜਾਵੇ, ਲੇਕਿਨ ਵਾਹਿਗੁਰੂ ਦੀ ਕਿਰਪਾ ਦੇ ਨਾਲ ਸੰਗਤ ਕਾਫੀ ਗਈ ਆ। ਪੰਜ ਛੇ ਸੌ ਦੇ ਲਗਭਗ ਸੰਗਤ ਸੀਗੀ।
ਇਹ ਤੁਸੀਂ ਕਿੱਥੋਂ ਆਏ ਹੋ?
ਅਸੀਂ ਹੁਸ਼ਿਆਰਪੁਰ ਤੋਂ ਜੀ।
ਅੱਛਾ, ਪੂਰੇ ਪਰਿਵਾਰ ਦੇ ਨਾਲ ਦਰਸ਼ਨ ਕੀਤੇ?
ਪੂਰੇ ਪਰਿਵਾਰ ਦੇ ਨਾਲ, ਹਾਂਜੀ।
ਇਹ ਪਰਿਵਾਰ ਦੇ ਹੋਰ ਮੈਂਬਰ ਵੀ ਆ ਗਏ ਨੇ। ਬੇਟਾ, ਅਸੀਂ ਤੁਸੀਂ ਦਰਸ਼ਨ ਕਰਕੇ ਆਏ ਹੋ, ਕੋਈ ਮਨ 'ਚ ਅੱਜ ਡਰ ਸੀਗਾ ਵੀ ਐਡਾ ਵੱਡਾ ਹਮਲਾ ਹੋਇਆ?
ਨਹੀਂ। ਨਹੀਂ ਡਰ ਸੀ ਕੋਈ।
ਅੱਛਾ, ਕੋਈ ਉੱਥੇ ਤੁਹਾਨੂੰ ਕੋਈ ਮੁਸ਼ਕਲ ਆਈ ਹੋਏ?
ਨਹੀਂ, ਕੋਈ ਨਹੀਂ ਆਈ ਮੁਸ਼ਕਿਲ।
ਅਸੀਂ ਜਦੋਂ ਇੱਥੇ ਜਾਣ ਦਾ ਪਲਾਨ ਬਾਰੇ ਯਾਰਾਂ ਦੋਸਤਾਂ ਨੂੰ ਜਾਂ ਫੈਮਿਲੀ ਨੂੰ ਦੱਸਿਆ ਵੀ ਅਸੀਂ ਇੱਥੇ ਮੱਥਾ ਸਾਹਿਬ ਮੱਥਾ ਟੇਕਣ ਚੱਲੇ ਹਾਂ, ਤੇ ਸਾਨੂੰ ਬੜੇ ਜਣਿਆਂ ਨੇ ਕਿਹਾ ਵੀ ਤੁਸੀਂ ਇੱਧਰ ਨਾ ਜਾਓ ਕਿਉਂਕਿ ਤੁਹਾਡਾ ਬਹੁਤ ਜ਼ਿਆਦਾ ਜਿੱਦਾਂ ਹੁਣ ਇਸ਼ੂ ਹੋ ਰਿਹਾ। ਸਾਨੂੰ ਬੜੀਆਂ ਫੈਮਿਲੀਜ਼ ਨੇ ਵੀ ਸਾਨੂੰ ਰੋਕਿਆ, ਸਾਨੂੰ ਸਾਡੇ ਯਾਰਾਂ ਦੋਸਤਾਂ ਨੇ ਵੀ ਰੋਕਿਆ, ਪਰ ਸਾਨੂੰ ਸੀ ਵੀ ਅਸੀਂ ਇਨਫੋਰਮ ਵੀ ਕਰਿਆ ਤਿੰਨ ਚਾਰ ਬੰਦਿਆਂ ਤੋਂ ਜੋ ਸਾਡੇ ਦੋਸਤ ਪੁਲਿਸ ਮਹਿਕਮੇ 'ਚ ਸੀਗੇ, ਉਹ ਕਹਿੰਦੇ ਨਹੀਂ, ਇੱਦਾਂ ਦਾ ਕੋਈ ਇਸ਼ੂ ਨਹੀਂ, ਤੁਸੀਂ ਜਾਓ। ਅਸੀਂ ਜਦੋਂ ਉੱਥੇ ਗਏ, ਸਾਡੇ ਮਨ 'ਚ ਡਰ ਬਹੁਤ ਸੀਗਾ, ਅਸੀਂ ਕਵਿਟ ਕਰਨ ਲੱਗੇ ਸੀ ਪਲਾਨ ਵੀ ਨਹੀਂ ਜਾਂਦੇ, ਪਰ ਅਸੀਂ ਜਦੋਂ ਗਏ ਸਾਨੂੰ ਉੱਥੋਂ ਦੀ ਆਰਮੀ ਨੇ ਇੰਨਾ ਜ਼ਿਆਦਾ ਵਧੀਆ ਟਰੀਟ ਕਰਿਆ, ਉੱਥੋਂ ਦੇ ਲੋਕਾਂ ਨੇ ਇੰਨਾ ਜ਼ਿਆਦਾ ਵਧੀਆ ਟਰੀਟ ਕਰਿਆ, ਅਸੀਂ ਦੱਸ ਹੀ ਨਹੀਂ ਸਕਦੇ ਵੀ ਅਸੀਂ ਸੋਚ ਹੀ ਨਹੀਂ ਸਕਦੇ ਵੀ ਇੱਦਾਂ ਹੋ ਸਕਦਾ। ਮੇਰਾ ਇਸ ਟੌਪਿਕ ਤੇ ਇਹੀ ਕਹਿਣਾ ਬਣਦਾ ਵੀ ਜੋ ਟੈਰਰਿਜ਼ਮ ਹੈ ਇਹਨੂੰ ਖਤਮ ਕਰਨਾ ਚਾਹੀਦਾ। ਉੱਥੋਂ ਦੇ ਲੋਕ ਇੰਨੇ ਜ਼ਿਆਦਾ ਇੰਡੀਅਨਸ ਨੂੰ ਪਸੰਦ ਕਰ ਰਹੇ ਆ ਵੀ ਅਗਰ ਇੱਦਾਂ ਸਾਰੇ ਬਾਰਡਰ ਬੰਦ ਹੋ ਜਾਣਗੇ, ਜਿੱਦਾਂ ਇੰਡੀਅਨ ਇੱਥੇ ਆਉਂਦੇ ਇਨਕਮ ਦਾ ਸੋਰਸ ਲੈ ਕੇ ਆਉਂਦੇ, ਉੱਥੇ ਗਰੀਬੀ ਬਹੁਤ ਜ਼ਿਆਦਾ, ਅਸੀਂ ਜੋ ਦੇਖ ਕੇ ਆਏ ਹਾਂ, ਤੇ ਉਹਨਾਂ ਨੂੰ ਆਪ ਵਿਚਾਰੇ ਉਹ ਡਰ ਚੁੱਕੇ ਨੇ ਵੀ ਇੱਦਾਂ ਜੇ ਚੱਲਦਾ ਰਿਹਾ ਤਾਂ ਸਾਡਾ ਇਨਕਮ ਦਾ ਸੋਰਸ, ਸਾਡੇ ਕੋਲ ਲੋਕ ਆਉਂਦੇ ਆ, ਸਾਡੀ ਭਾਈਚਾਰੇ 'ਚ ਤੁਹਾਡੇ ਨਾਲ ਫਿੱਕ ਪੈ ਰਹੀ ਹੈ ਚੀਜ਼ਾਂ ਕਰਕੇ। ਉਹ ਆਪ ਚਾਹੁੰਦੇ ਆ ਵੀ ਇੱਦਾਂ ਦੇ ਲੋਕਾਂ ਨੂੰ ਖਤਮ ਕਰੋ।
ਪਰ ਉਹ ਅੱਤਵਾਦ ਨੂੰ ਬੜਾਵਾ ਦੇਣ ਡਏ ਨਾ, ਇਹਦੇ ਕਰਕੇ ਦੋਵਾਂ ਮੁਲਕਾਂ ਦੇ ਸੰਬੰਧ ਜਿਹੜੇ ਵਿਗੜ ਰਹੇ ਆ। ਕਿਵੇਂ ਜਿਹੜੇ ਇੱਕ ਭਾਈਚਾਰੇ ਦੇ ਲੋਕਾਂ ਦਾ ਕਿੰਨਾ ਬੇਦਰਦੀ ਦੇ ਨਾਲ ਕਤਲ ਕੀਤਾ ਗਿਆ, ਉਧਰ ਦੇ ਲੋਕਾਂ ਦੇ ਮਨਾਂ ਦੇ ਵਿੱਚ ਇਹਦਾ ਕੋਈ ਹੈ ਕੋਈ ਚਿੰਤਾ ਜਾਂ ਉਹਨਾਂ ਨੂੰ ਕੋਈ ਭੈ ਡਰ ਹੈ ਸੀ?
ਉਹਨਾਂ ਨੂੰ ਬਹੁਤ ਜ਼ਿਆਦਾ ਇਸ ਗੱਲ ਦੀ ਚਿੰਤਾ ਹੈ ਵੀ ਸਾਡੇ ਦੇਸ਼ ਦਾ ਪਹਿਲਾਂ ਹੀ ਨਾਮ ਟੈਰਰਿਜ਼ਮ 'ਚ ਹੈ, ਹੋਰ ਅਸੀਂ ਇਸ ਚੀਜ਼ ਕਰਕੇ ਮਿੱਟੀ ਹੋ ਰਹੇ ਹਾਂ। ਲੋਕ ਜੋ ਮੈਂ ਅਬਜ਼ਰਵ ਕੀਤਾ, ਲੋਕ ਬਹੁਤ ਚੰਗੇ ਆ ਉੱਥੋਂ ਦੇ, ਮੈਂ ਜੋ ਮੈਂ ਦੇਖਿਆ।